ਟੈਂਡੂ ਨੇ। ਆਓ ਸਾਹਮਣੇ ਮੇਰੇ ਮਿੱਤਰੋ, ਇੱਕ ਪਾਸੇ ਗੁਰਵੀਰ, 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 ਗੋਪੀ, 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 ਗੋਪੀ। ਗੋਪੀ ਨੇ ਦੋ ਧੌਲਾਂ ਮਾਰੀਆਂ। ਮੋਟਰਸਾਈਕਲ ਮਾਨ ਸਨਮਾਨ ਕਰਾਂਗੇ। ਇੱਕ ਪਾਸੇ ਦੀਪ ਹੈ, ਇਹ ਚੂੜ ਚੱਕ ਪਿੰਡ ਮੇਰੇ ਮਿੱਤਰੋ।
ਆਓ ਆਓ ਭੱਜਦੀਆਂ ਪੱਟਾਂ ਦੇ ਥਾਪੀਆਂ, ਜਿਹਨੂੰ ਆਖਦੇ ਸੀ
ਆਪਦੀ ਰੂਹ ਖੁਸ਼ ਕਰ ਗਏ ਹੈ। ਲਓ ਅਗਲੀ ਕਬੱਡੀ ਰਵੀ ਹੈ, ਝੰਡਿਆਂ ਦਾ ਪਿੰਡ ਹੈ, ਲਾਈਨ ਤੇ ਲਿਆ ਜਾ ਰਿਹਾ ਸੈੱਟ ਨੂੰ ਔਰ ਸਾਹਮਣੇ ਖੇਡ ਮੈਦਾਨ ਵਿੱਚ ਰਵੀ ਦੀ ਰੇਡ। ਚਾਰ ਜਾਫੀ ਨੇ, ਕੈਮਰਾ ਵਾਲੇ ਦੀਆਂ ਗੱਲਾਂ ਹੁੰਦੀਆਂ ਤੇ ਉਹਦੇ ਵਾਲੇ ਦੀਆਂ ਗੱਲਾਂ ਹੁੰਦੀਆਂ। ਆ ਲੋ
ਕੱਚੀ ਤੋਂ ਨੰਬਰ ਲੈ ਕੇ ਤਾੜੀਆਂ ਮਾਰਦੇ ਆ।
ਲਾਸਟ ਰੇਡ ਹੈ, ਲਾਸਟ ਰੇਡ, ਜਿੱਤਾਂ ਹਾਰਾਂ ਦੇ ਫੈਸਲੇ ਕਿਰਲਗੜ੍ਹ ਦੇ ਕਬੱਡੀ ਕੱਪ ਤੇ ਐਨ ਗੱਲ ਵੱਖਰੀ ਹੋਣੀ ਹੈ। ਕਿਹੜੀ ਟੀਮ ਫਾਈਨਲ ਖੇਡ ਜੂ, ਗੱਲ ਸਮੇਂ ਦੀ, ਗੱਲ ਸਮੇਂ ਦੀ। ਗੋਪੀ ਤੇ ਸੁਖਵੀਰ ਦੀ ਟੱਕਰ, ਗੋਪੀ ਤੇ ਸੁਖਵੀਰ ਦੀ ਟੱਕਰ ਮੇਰੇ ਮਿੱਤਰੋ। ਯਾਰ ਜਿੱਤਿਆ ਜਿਹੜਾ ਮਰਜੀ। ਨੰਬਰ ਨੇ ਕੋਟ ਕਰੋੜ ਦੀ ਟੀਮ ਨੇ, ਕੋਟ ਕਰੋੜ ਫਾਈਨਲ ਦੇ ਵਿੱਚ ਪੁੱਜ ਗਈ। ਖੁਸ਼ ਹੋ ਜੂਗੀ। ਆਓ ਮਾਰੋ ਤਾੜੀਆਂ ਮੇਰੇ ਵੀਰਿਓ। ਕਮਲ ਮੂਲਕ ਐਨ ਰਬੜ ਵਾਂਗੂ ਵਾਧਾ ਜਾਂਦਾ ਹੈ। ਇਹ ਮਿਹਨਤ ਹੈ, ਇਹ ਮਿਹਨਤ ਦੇ ਨਾਲ ਗੱਲ ਬਣਦੀ ਹੈ ਮੇਰੇ ਵੀਰੋ, ਇਹ ਮਿਹਨਤ ਦੇ ਨਾਲ ਕਹਿੰਦੇ ਗੱਲ ਬਣਦੀ ਹੈ। ਮਿਹਨਤਾਂ ਦੇ ਬਿਨਾਂ ਕੋਈ ਮਹਾਨ ਹੁੰਦਾ ਨਾ, ਗੁਰੂ ਬਿਨਾਂ ਯੋਧਿਆ ਗਿਆਨ ਹੁੰਦਾ ਨਾ। ਕਹਿੰਦੇ ਮਿਹਨਤ ਤੋਂ ਬਿਨਾਂ ਗੱਲ ਨਹੀਂ ਬਣਦੀ, ਪਰ ਆਹ ਸਰੀਰ ਨੂੰ ਇੰਨਾ ਫਲੈਕਸੀਬਲ ਬਣਾਉਣਾ ਵੱਡੀ ਮਿਹਨਤ ਕਰਨੀ ਪੈਂਦੀ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਯਾਰ। ਗਰਾਊਂਡ ਤਾਂ ਵੀ ਇੱਕ ਮਿੰਟ ਕਮਲ ਰੁਕੀ ਯਾਰ, ਇੱਕ ਮਿੰਟ। ਉਹ ਵੀ ਯਾਰ ਬੰਦੇ ਆ ਯਾਰ ਜਿਹੜੇ ਪਿੱਛੇ ਆ। ਓਕੇ ਜੀ, ਤਾੜੀਆਂ ਆ ਬੱਲੇ, ਆ ਸਵਾਦ ਹੈ। ਇਹ ਮੂਲਕ ਤੋਂ ਆਇਆ ਹੈ, ਇਹਨੇ ਬੜਾ ਆ ਸਵਾਦ ਹੈ।
ਇੱਕ ਗੱਲ ਰੁਪਿੰਦਰ, ਇਹ ਧੰਨ ਹੈ ਜੋ ਕਿ ਉਦਾਂ ਦਾ ਬੰਦਾ ਉਹਨੂੰ ਪਤਾ ਨਹੀਂ ਲੱਗਣਾ ਮੈਂ ਸਿੱਧਾ ਦੁਬਾਰਾ ਕਿਵੇਂ ਹੋਣਾ ਹੈ। ਪਰਮਾਤਮਾ ਇਹਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਮਰਜੀਤ ਦੇਖ ਲੈ ਵੀ ਰੁਪਿੰਦਰ ਉੱਥੋਂ ਹੀ ਚੱਕ ਲੈ ਨੌਜਵਾਨਾਂ ਫੇਰ।
ਇੰਨਾ ਫਲੈਕਸੀਬਲ ਸਰੀਰ, ਗਲਤੀ ਵੀ ਹੋ ਸਕਦੀ ਹੈ ਜਦੋਂ ਇਹ ਕਰਦੇ ਆ ਨਾ ਗੇਮ ਆਪਣੀ, ਪਰ ਮੇਰੇ ਵੀਰੋ ਜਦੋਂ ਕਹਿੰਦੇ ਨੇ ਮਾਲਕ ਦਾ ਹੱਥ ਸਿਰ ਤੇ ਹੋਵੇ ਤੇ ਉਦੋਂ ਬਹੁਤ ਕੁਝ ਹੋ ਜਾਂਦਾ ਹੈ। ਆਹ ਨੌਜਵਾਨ ਹੁਣ ਤੀਰ ਕਮਾਨ ਮੈਨੂੰ ਲੱਗਦਾ ਬਣਾ ਦੂਗਾ, ਐਨ ਗੱਲ ਵੱਖਰੀ ਕਰ ਦੂਗਾ। ਬਈ ਤਾੜੀਆਂ ਜਿਨ੍ਹਾਂ ਨੂੰ ਪ੍ਰਮਾਤਮਾ ਨੇ ਦੋ ਹੱਥ ਬਖਸ਼ੇ। ਆਹ ਵੇਖ ਮੂਨਕ ਆਇਆ, ਆਹ ਵੇਖ ਤੇਰੇ ਲਈ ਸਾਰਿਆਂ ਨੇ ਤਾੜੀਆਂ ਮਾਰ ਦਿੱਤੀਆਂ। ਮੈਂ ਤੇ ਆਪ ਹੈਰਾਨ ਹੋਈ ਜਾਂਦਾ ਬੱਬੂ ਲਦਾਲ ਜੀ ਵੀ ਇਹ ਮੁੰਡਾ ਇੰਨਾ ਫਲੈਕਸੀਬਲ ਹੈ, ਵੱਡੀ ਮਿਹਨਤ ਕਰਦਾ ਹੈ, ਕਿੰਨੀ ਮਿਹਨਤ ਹੈ। ਰਾਤ ਨੂੰ ਡੇਢ ਵਜੇ ਚੱਲ ਕੇ ਟ੍ਰੇਨ ਫੜ ਕੇ ਸਵੇਰੇ ਸੱਤ ਵਜੇ ਨੂੰ ਇਹ ਨੌਜਵਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪੁੱਜਿਆ। ਦਸ ਵਜੇ ਨੂੰ ਇੱਥੇ ਆ ਗਿਆ ਸੀਗਾ। ਮੈਨੂੰ ਚਾਅ ਹੁੰਦਾ ਹੈ ਵੀ ਮੈਨੂੰ ਉੱਥੇ ਬੁਲਾਇਆ ਗਿਆ ਹੈ, ਮੈਨੂੰ ਅੱਜ ਕਿਰਲਗੜ੍ਹ ਵਾਲਿਆਂ ਨੇ ਬੁਲਾਇਆ ਹੈ, ਮੇਰਾ ਮਾਣ ਕਰਨਾ ਹੈ, ਕੋਈ ਕਮੀ ਰਹਿ ਨਾ ਜਾਵੇ। ਹੁਣ ਤੁਸੀਂ ਕੋਈ ਕਮੀ ਧੰਨਵਾਦ ਹੈ, ਬਹੁਤ ਬਹੁਤ ਸਤਿਕਾਰ।
ਔਰ ਜਿਹੜੇ ਸੱਜਣ ਸਾਡੇ ਨਹੀਂ ਕੰਮ ਜਿਨ੍ਹਾਂ ਦਾ ਉਹ ਥੋੜਾ ਆ ਦੁਨੀਆ ਨੇ ਕਹਿਣਾ ਯਾਰ ਵੀ ਉਹ ਤੇ ਮਾਲਵੇ ਦੇ ਵਿੱਚੋਂ ਆ ਕੇ ਅੱਜ ਚਿੱਤ ਕਰ ਗਏ ਇਹਨਾਂ ਨੂੰ, ਪਰ ਸਮੇਂ ਦੀ ਗੱਲ ਹੋਣੀ ਹੈ, ਆ ਸਮੇਂ ਦੀ ਗੱਲ ਹੋਣੀ ਹੈ। ਸੋਹਣੇ ਸਰੀਰ ਦੇ ਬਣੇ ਹੋਏ
ਉਹ ਮੈਨੂੰ ਲੱਗਦਾ ਥੰਮਣ।
ਆਪੋ ਆਪਣੇ ਅੰਦਾਜ਼, ਹਰ ਇੱਕ ਬੁਲਾਰਾ ਜਿਹੜਾ ਗੱਲ ਕਰਦਾ ਹੈ, ਹਰ ਇੱਕ ਬੁਲਾਰਾ ਜਿਹੜਾ ਹੈ ਉਹ ਚਾਹੁੰਦਾ ਹੈ ਵੀ ਜਿਹੜਾ ਮੁੰਡਾ ਰੇਡ ਪਾ ਰਿਹਾ ਹੈ ਜਾਂ ਇਹਦਾ ਪਿੰਡ ਕਿਹੜਾ, ਇਹਦਾ ਨਾਂ ਕੀ ਹੈ, ਉਹ ਵਿਸਥਾਰ ਨਾਲ ਮੈਂ ਦੁਨੀਆ ਨੂੰ ਦੱਸਾਂ। ਔਰ ਸਾਹਮਣੇ ਇੱਕ ਪਾਸੇ ਨੌਜਵਾਨ ਧੰਮੋ ਹੈ, ਵੱਜਦੇ ਧੱਕੇ। ਇਸ ਨੌਜਵਾਨ ਦੀ ਗੱਲ ਕੀਤੀ ਵੀ ਇਹ ਨੌਜਵਾਨ ਡਿਜ਼ਰਵ ਕਰਦਾ ਸੀਗਾ, ਇਹਦਾ ਹੱਕ ਬਣਦਾ ਸੀ ਕਿਸੇ ਨਾ ਕਿਸੇ ਕੰਟਰੀ ਦੇ ਲਈ, ਪਰ ਜਿਵੇਂ ਸਿਆਣੇ ਕਹਿੰਦੇ ਆ ਵੀ ਦਾਣਾ ਪਾਣੀ ਖਿੱਚ ਕੇ ਲੈ ਜਾਂਦਾ ਹੈ, ਕੌਣ ਕਿਸੇ ਦੀਆਂ ਖਾਂਦਾ ਹੈ। ਲਓ
ਇਹ ਖਿਡਾਰੀ ਵੀ ਵਧੀਆ ਤੇ ਕੋਚ ਵੀ ਵਧੀਆ। ਇਹ ਰਿਸ਼ਪਾਲ ਪਹਿਲਵਾਨ ਨੇ ਜਿਹੜਾ ਸ਼ੁਰੂ ਕੀਤਾ ਗਿਆ, ਬਹੁਤ ਵਧੀਆ ਸੋਚ ਦਾ ਮਾਲਕ ਹੈ ਇਹ ਨੌਜਵਾਨ ਤੇ ਸੋਨੂ ਨਾਲ ਬਹੁਤ ਵੱਡਾ ਪਿਆਰ ਹੈ।
ਕਰਦੇ ਆ ਉਹ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਕੇ ਦੱਸਣਗੇ ਮੇਰੇ ਵੀਰ। ਬਹੁਤ ਬਹੁਤ ਧੰਨਵਾਦ।
ਅਗਲਾ ਸਨਮਾਨ ਆਇਆ ਚੋਲਾ ਸਾਹਿਬ ਆਏ ਜੀ, ਅਰਸ਼ ਸਾਰਗੜਾ ਲਾਗੇ ਆ ਜਾਓ ਜੀ। ਬਹੁਤ ਬਹੁਤ ਧੰਨਵਾਦ ਹੈ। ਆਓ ਜੀ ਆਓ, ਐਂਟਰੀ ਕਰਦੇ ਤੁਹਾਡੀ ਸਰਕਾਰ ਆਏ ਬਾਈ। ਕਰੋ ਜੀ ਮਾਨ ਸਨਮਾਨ ਅਗਲਾ ਜੀ। ਆਓ ਭਾਜੀ ਤੁਸੀਂ ਹੋ ਗਈ ਅੰਦਰ ਬਾਈ ਬੜਾ ਬੋਲੂਗਾ। ਬਹੁਤ ਬਹੁਤ ਧੰਨਵਾਦ ਹੈ। ਆਓ ਜੀਤੂ ਰਣੀ ਕੇ, ਬਹੁਤ ਬਹੁਤ ਧੰਨਵਾਦ ਹੈ। ਅਗਲਾ ਮਾਨ ਸਨਮਾਨ ਦੱਸੋ ਜੀ। ਵਿਸ਼ਾਲ ਕੈਰੋ ਵਾਲਾ ਦਾ।
ਟੀਮ। ਹਾਂਜੀ, ਮੈਚ ਦੀ ਸ਼ੁਰੂਆਤ ਕਰਦੀ ਹੈ। ਰੈਫਰੀ ਸਾਹਿਬ ਨੂੰ ਬੇਨਤੀ ਹੈ, ਇੱਕ ਪਾਸੇ ਲੈਂਡਮਾਰਕ ਕਬੱਡੀ ਕਲੱਬ ਮਹਿਣੇ ਮੋਗੇ ਦੀ ਟੀਮ ਹੈ, ਸਰਦਾਰ ਅਵਤਾਰ ਸਿੰਘ ਜੀ ਮਹਿਣਾ।
ਵਿਸ਼ਾਲ ਕੈਰੋ ਜੀ।
ਇੱਕ ਮਾਝੇ ਦੇ ਵਿੱਚ ਦੋ ਖਿਡਾਰਨਾਂ ਦਰਮਿਆਨ ਟੱਕਰ ਹੋਈ ਹੈ, ਇੱਕ ਬਠਿੰਡੇ ਦੀ ਹੈ, ਇੱਕ ਮੋਗੇ ਦੀ ਹੈ। ਇਹਨੂੰ ਕਹਿੰਦੇ ਦਾਣੇ ਪਾਣੀ ਦੀ ਖਿੱਚ ਹੁੰਦੀ ਹੈ। ਕਿੱਥੇ?
ਅੱਛਾ, ਸਹੁਰੇ ਪਿੰਡ ਆਇਆ ਮੁੰਡਾ। ਬਹੁਤ ਬਹੁਤ ਧੰਨਵਾਦ ਆਏ, ਦਿਲੋਂ ਧੰਨਵਾਦ ਹੈ ਸਾਡੇ ਭਰਾ ਭਰਾ ਦਾ। ਆਏ ਆ ਸਰਦਾਰ ਰਜਿੰਦਰ ਸਿੰਘ ਜੀ, ਉਹਨਾਂ ਦਾ ਮਾਨ ਸਨਮਾਨ ਕਰੀਏ। ਟੀਮਾਂ ਫਾਈਨਲ ਦੀ ਤਲਵੀਰ ਯੂਕੇ ਦੇ, ਪੰਮਾ ਕੈਨੇਡਾ ਤੇ ਸਾਡੇ ਸਾਜਣ ਕੈਨੇਡਾ। ਓਕੇ ਜੀ, ਹੋਰ ਜੀ ਆਓ ਜੀ ਆਓ ਬਾਈ। ਕਰੋੜ ਕਰੋੜ ਦੀ ਟੀਮ ਆਉਣਾ ਜੀ, ਜਲਦੀ ਜਲਦੀ ਆਈ ਜਾਓ ਜੀ। ਪ੍ਰਭ ਤੇਰਾ ਵੀ ਤੇ ਜਰਮਨ ਯੂਕੇ। ਆਓ ਜੀ ਆਓ, ਆਓ ਆਓ ਜੀ ਆਓ, ਤੁਸੀਂ ਨਾਲ ਹੋ ਜੀ।
ਵੀਰ ਬਣ ਕੇ ਆ ਜਾਓ ਯਾਰ,
ਰਾਜੂ ਰਾਜੂ ਇਹ ਹੈ ਤੇ ਮੈਂ ਬੇਨਤੀ ਕਰੂੰਗਾ ਵੀ ਉਹ ਆਪਣੇ ਪੁੱਤਰ ਦਾ ਮਾਨ ਸਨਮਾਨ ਪ੍ਰਾਪਤ ਕਰ ਲੈਣ।
ਜ਼ਰੂਰ ਮਾਨ ਸਨਮਾਨ ਪ੍ਰਾਪਤ ਕਰਕੇ।
ਬਾਰ-ਬਾਰ ਆਵਾਜ਼ਾਂ ਦਿੰਦੇ ਯਾਰ, ਤੇ ਪ੍ਰਬੰਧਕਾਂ ਨੇ ਕੋਈ ਗੱਲ ਕਹਿਤੀ, ਫਿਰ ਕਹਿਣਾ ਜੀ ਟੀਮ ਕੱਟਤੀ ਸਾਡੀ ਜਾਂ ਉਦਾਂ ਬੋਲਤਾ, ਨਹੀਂ ਚੰਗੇ ਲੱਗੀਦਾ। ਦੂਰ ਤੋਂ ਆਇਆ ਭਰਾ ਸਾਡਾ, ਮੈਂ ਵੀ ਕਹਿਣ ਵਾਲਿਆ ਤੇਰਾ ਧੰਨਵਾਦ ਹੈ, ਕਿਉਂਕਿ ਸੋਨੂ ਦਾ ਪਿਆਰ ਹੈ ਸਾਰੇ ਭਰਾਵਾਂ ਦੇ ਨਾਲ। ਟੀਮਾਂ ਦੋਨੇ ਪੁੱਜ ਗਈਆਂ।
ਸਿੱਧੂ ਮਾਂ ਸੁਰਿੰਦਰ ਕੌਰ, ਉਹਨਾਂ ਦੀਆਂ ਦੁਆਵਾਂ ਨੇ ਤੇ ਸਿੱਧੂ ਪਰਿਵਾਰ ਦਾ ਹੀਰਾ ਜਿੱਥੇ ਅੱਜ ਟਿਕਿਆ ਹੈ, ਇੱਥੇ ਟਿਕਣਾ ਬਹੁਤ ਔਖਾ ਕਿ ਜਿੱਤ ਕੇ ਰਕਾਨੇ ਦੁਨੀਆ ਮੈਂ ਮੇਰੀ ਅੰਮੀ ਦੇ ਪੈਰਾਂ 'ਚ ਟਿਕਾਵਾਂ, ਆਓ ਜਿੱਥੇ ਤੇਰਾ ਯਾਰ ਬੈਠਾ ਉੱਥੇ।